ਲਓ ਵੀ ਮਿੱਤਰੋ, ਡਿਮਾਂਡ ਪੂਰੀ ਕਰਤੀ ਤੁਹਾਡੀ ਸਾਰਿਆਂ ਦੀ। ਤੁਹਾਡਾ ਫੋਨ ਆਉਂਦਾ ਸੀ, ਮੈਸੇਜ ਆਉਂਦੇ ਬਾਈ ਹਜ਼ਾਰਾਂ 'ਚ ਵਛੇਰਾ ਲੈਣਾ, ਘਰੇ ਸਾਹਣ ਬੰਨ੍ਹਣ ਵਾਲਾ ਹੋਵੇ, ਚੰਗੇ ਖਾਨਦਾਨ ਦਾ ਹੋਵੇ, ਮਾਂ ਪਿਓ ਦਾ ਪਤਾ ਹੋਵੇ ਤੇ ਰੇਟ ਹਜ਼ਾਰਾਂ 'ਚ ਹੋਵੇ ਤੇ ਮਾਰਕਾ ਬਰੀਕੀ ਵਾਲੇ ਪੱਖੋਂ ਵੀ ਪੂਰਾ ਪਰਫੈਕਟ ਹੋਵੇ। ਤਾਂ ਮਿੱਤਰੋ ਸਾਰੇ ਲਾਂਭੇ ਲਾ ਦੂ ਬੱਚਾ, ਰੇਟ ਵੀ ਹਜ਼ਾਰਾਂ 'ਚ ਤੇ ਬਰੀਕੀ ਵਾਲੇ ਵੀ ਤੈਂ ਤੋੜੇ ਪਏ ਆ। ਗਰਦਨ ਗੁਰਦਨ ਦੇਖਿਓ ਤੇ ਮਾਰਕਾ ਤਾਂ ਰੱਬ ਨੇ ਦਿੱਤਾ ਹੀ ਮਿਣ ਮਿਣ ਕੇ ਆ। ਸਾਰੀ ਡਿਟੇਲ ਦਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤੁਹਾਨੂੰ ਬਹੁਤ ਹੀ ਚੰਗਾ ਬੱਚਾ ਲਿਆ ਕੇ ਦਿੱਤਾ, ਬਰੀਕੀ ਵਾਲੇ ਪੱਖੋਂ ਵੀ, ਮਾਰਕੇ ਵਾਲੇ ਪੱਖੋਂ ਵੀ, ਕੱਦ ਕੁੱਦ ਵੀ ਚੰਗਾ ਕਰੂ ਤੇ ਮਾਂ ਪਿਓ ਦਾ ਵੀ ਖਾਨਦਾਨ ਚੰਗਾ। ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ ਜੀ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਚੈਨਲ ਤੇ ਜਾਇਜ਼ ਰੇਟ ਦਾ ਜਾਨਵਰ ਮਿਲ ਜਾਂਦਾ। ਕਹਿਣ ਦਾ ਮਤਲਬ ਇੱਕ ਤਾਂ ਆਪਸ਼ਨ ਹੁੰਦੀ ਆ, ਕਾਫੀ ਜਾਨਵਰ ਖੜ੍ਹੇ ਹੁੰਦੇ, ਜਿੱਦਾਂ ਦਾ ਵੀ ਜਾਨਵਰ ਤੁਹਾਨੂੰ ਚਾਹੀਦਾ ਉੱਦਾਂ ਦਾ ਮਿਲ ਜੂ ਤੇ ਰੇਟ ਮਾਰਕੀਟ ਨਾਲੋਂ ਸਸਤਾ ਮਿਲ ਜੂ। ਇੰਨੀ ਚੀਜ਼ ਦੀ ਤੁਹਾਨੂੰ ਗਾਰੰਟੀ ਦੇ ਦਿੰਦੇ। ਪਹਿਲਾਂ ਮਾਰਕੀਟ 'ਚ ਘੁੰਮ ਕੇ ਦੇਖ ਲਿਓ, ਉਦੋਂ ਬਾਅਦ ਆਪਣੇ ਫਾਰਮ 'ਤੇ ਆ ਜਾਓ, ਸਾਰੇ ਤਰ੍ਹਾਂ ਦੇ ਜਾਨਵਰ ਮਿਲ ਜਾਣਗੇ ਤੁਹਾਨੂੰ। ਵਛੇਰਾ, ਵਛੇਰੀ, ਘੋੜਾ, ਘੋੜੀ, ਨੁਕਰਾ, ਮਾਰਵਾੜੀ, ਚੰਬਾ, ਸਾਰੇ ਤਰ੍ਹਾਂ ਦੇ ਜਾਨਵਰ ਮਿਲਣਗੇ ਤੇ ਰੇਟ ਮਾਰਕੀਟ ਨਾਲੋਂ ਸਸਤਾ ਮਿਲ ਜੂ। ਤੇ ਬਾਕੀ ਦਿੰਦੇ ਆ ਪਹਿਲਾਂ ਆਪਾਂ ਬੱਚੇ ਦੀ ਡਿਟੇਲ, ਸਾਰੀ ਵੀਡੀਓ ਦੇ ਵਿੱਚ ਹੀ ਡਿਟੇਲ ਦਵਾਂਗੇ। ਜੇ ਬੱਚਾ ਪਸੰਦ ਆ ਗਿਆ ਫਾਰਮ 'ਤੇ ਆ ਕੇ ਦੇਖ ਲਿਓ, ਚਾਹੇ ਆ ਨੰਬਰਾਂ 'ਤੇ ਸੰਪਰਕ ਕਰ ਲਿਓ, ਹਨਾ। ਮਿੱਤਰੋ, ਮਾਰਵਾੜੀ ਵਛੇਰਾ ਜੀ, ਜਿਵੇਂ ਅੱਜ ਕੱਲ੍ਹ ਡਿਮਾਂਡ ਚੱਲਦੀ ਵੀ ਪੰਜ ਕਲਿਆਣਾ ਹੋਵੇ ਪਰ ਚੰਬਾ ਨਾ ਹੋਵੇ, ਤਾਂ ਮਿੱਤਰੋ ਪੰਜ ਕਲਿਆਣਾ ਵਛੇਰਾ। ਚਾਰੇ ਪੈਰ ਦੇਖੋ ਜਮਾਂ ਥੋੜ੍ਹੇ ਥੋੜ੍ਹੇ, ਚਾਰੇ ਬਰਾਬਰ ਚਿੱਟੇ ਆ। ਤੇ ਗਰਦਨ ਦੀ ਲੰਬਾਈ ਦੇਖੋ, ਕੁੰਡ ਕੁੰਡ ਲੰਬਾਈ ਇੱਕ ਤਾਂ ਟੇਢੀ ਹੋ ਜਾਂਦੀ, ਪੂਰੀ ਖੜਮੀ ਧੌਣ ਵਾਲਾ ਬੱਚਾ। ਗਰਦਨ ਦਾ ਕੁੰਡ ਬਹੁਤ ਚੰਗਾ ਤੇ ਕੁੰਡੀ ਵਾਲਾ ਕੰਨ, ਅੱਧਾ ਅੱਧਾ ਕੰਨ ਮੋੜਦਾ। ਕੰਨ ਦੇਖੋ ਪਹਿਲਾਂ ਕਿੰਨਾ ਛੋਟਾ, ਇੰਚੀ ਇੰਚੀ ਦਾ ਕੰਨ, ਮੱਥੇ ਫੁੱਲ ਆ, ਸਿੰਗਲ ਭੌਰੀ ਆ ਮੱਥੇ ਤੇ ਚਾਰੇ ਪੈਰ ਚਿੱਟੇ ਆ। ਖੜਨੇ ਖੁੜਨੇ ਹਜੇ ਤਾਂ ਬੱਚਾ ਦੁੱਧੋਂ ਟੁੱਟਿਆ, ਜਿੱਦਣ ਬੱਚਾ ਤਿਆਰ ਹੋ ਗਿਆ ਰੋਬ ਵੱਖਰਾ ਹੋਊ। ਕਹਿਣ ਦਾ ਮਤਲਬ 4.5 5 ਮਹੀਨੇ ਦੀ ਉਮਰ ਹੋਈ ਹੈ ਬੱਚੇ, ਸਾਲ ਕੁ ਤਾਈਂ ਬੱਚਾ ਘੋੜਾ ਬਣ ਜਾਊ ਜੇ ਵਧੀਆ ਸੰਭਾਲ ਹੋ ਜੇ। ਇਹਦੇ ਨਾਲ ਦੀ ਨਾ ਤਾਂ ਬਰੀਕੀ ਮਿਲਣੀ ਹੈ, ਗਰਦਨ ਗੁਰਦਨ ਇੰਨੀ ਪਤਲੀ ਨਹੀਂ ਮਿਲਣੀ, ਕੰਨ ਇੰਨਾ ਛੋਟਾ ਨਹੀਂ ਮਿਲਣਾ, ਤੇ ਜੇ ਆਹ ਦੋਨੇ ਚੀਜ਼ਾਂ ਵੀ ਮਿਲ ਗਈਆਂ ਤਾਂ ਮਾਰਕਾ ਪਰਫੈਕਟ ਨਹੀਂ ਮਿਲਣਾ। ਰੱਬ ਨੇ ਸਾਰੀ ਚੀਜ਼ ਹੀ ਦਿੱਤੀ ਆ, ਬਸ ਹੁਣ ਇੱਕ ਚੀਜ਼ ਰਹਿ ਜੂ, ਉਹ ਤੁਹਾਡੇ ਹੱਥ 'ਚ, ਸੇਵਾ ਕਰ ਲਿਓ ਤੇ ਜੇ ਬੱਚਾ ਨਾ ਬਣਿਆ ਉਹ ਚੀਜ਼ ਦੀ ਆਪਾਂ ਜ਼ਿੰਮੇਵਾਰੀ ਲਵਾਂਗੇ। ਚਾਰੇ ਪੈਰ ਬਰਾਬਰ ਚਿੱਟੇ, ਮੱਥੇ ਫੁੱਲ, ਛੋਟਾ ਕੰਨ, ਲੰਮੀ ਧੌਣ। ਤੇ ਇੱਕ ਗੱਲ ਹੋਰ ਜਿਹੜੀ ਅੱਜ ਕੱਲ੍ਹ ਬੰਦੇ ਮੰਗਦੇ ਹੁੰਦੇ ਬਾਈ ਭੌਰੀਆਂ ਦਾ ਸਾਫ਼ ਹੋਵੇ, ਭੌਰੀਆਂ ਦਾ ਵੀ ਜਮਾਂ ਸਾਫ਼ ਆ, ਮੱਥੇ ਸਿੰਗਲ ਭੌਰੀ ਆ ਤੇ ਗਿੱਠ ਦੀ ਤਾਂ ਇਹਦੇ ਦੇਮਨ ਲੱਗੀ ਹੋਈ ਆ, ਕਿਉਂਕਿ ਅੱਜ ਕੱਲ੍ਹ ਬਾਹਰਲੇ ਵਪਾਰੀ ਤਾਂ ਦੇਮਨ ਨਾਲ ਲੈਂਦਾ ਲੈਂਦਾ, ਆਪਣੇ ਪੰਜਾਬ 'ਚ ਵੀ ਚੱਲਿਆ ਹੋਇਆ ਬਾਈ ਦੇਮਨ ਲੱਗੀ ਹੋਵੇ। ਤਾਂ ਮਿੱਤਰੋ ਦੇਮਨ ਲੱਗੀ ਆ, ਹੱਥਾਂ ਪੈਰਾਂ ਦਾ ਸਾਫ਼ ਆ, ਬਾਲ ਭੌਰੀਆਂ ਦਾ ਸਾਫ਼ ਆ ਤੇ ਰੇਟ ਜਾਇਜ਼ ਆ। ਰੇਟ ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਹੀ ਦੱਸਿਆ ਵੀ ਲੱਖਾਂ 'ਚ ਨਹੀਂ ਹਜ਼ਾਰਾਂ 'ਚ ਮੁੱਲ ਹੈ ਇਹਦਾ। ਤਾਂ ਆਇਆਂ ਦਾ ਮਾਣ ਤਾਨ ਵੀ ਉਹ ਰੇਟ ਫੋਨ 'ਤੇ ਪੁੱਛ ਲਿਓ, ਨੰਬਰ ਦੇ ਤੇ, ਤੇ ਹਜ਼ਾਰਾਂ 'ਚ ਮੁੱਲ ਆ। ਜੇ ਬੱਚਾ ਪਸੰਦ ਆਏ ਸਾਹਮਣੇ ਆ ਕੇ ਦੇਖ ਕੇ ਵੀ ਲੈ ਲਿਓ। ਧੰਨਵਾਦ।